ਅਸਲਾਮ ਅਲੈਕੁਮ ਗਾਇਸ, ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ। ਕਿੱਦਾਂ ਹਾਲ ਚਾਲ ਹੈ? ਉਮੀਦ ਕਰਦਾ ਸਭ ਵਧੀਆ ਹੋਵੋਗੇ ਤੇ ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਕਲਾ ਵਿੱਚ ਰੱਖੇ।
ਅੱਛਾ, ਰਾਜਵੀਰ ਜਵੰਦਾ ਦੀ ਆਪਾਂ ਅਪਡੇਟ ਆਪਣੇ ਵਿਊਵਰਸ ਦੇ ਨਾਲ ਸ਼ੇਅਰ ਕਰਦੇ ਪਏ ਹਾਂ।
ਹੂੰ
ਕਦੀ ਉਹਨਾਂ ਦੀ ਤਬੀਅਤ ਜਿਹੜੀ ਹੈ ਡਾਊਨ ਹੋ ਜਾਂਦੀ ਹੈ, ਕਦੀ ਤਬੀਅਤ ਠੀਕ ਹੋ ਜਾਂਦੀ ਹੈ। ਡਾਕਟਰ ਆਪਣੀ ਐਫਰਟਾਂ ਦੇ ਵਿੱਚ ਲੱਗੇ ਹੋਏ ਨੇ, ਯਾਰ ਦੋਸਤ ਆਪਣੀਆਂ ਐਫਰਟਾਂ 'ਚ ਲੱਗੇ ਹੋਏ ਨੇ, ਜਿਹੜੇ ਵਿਊਵਰਸ ਨੇ, ਜਿਹੜੇ ਉਹਨਾਂ ਦੇ ਫੈਨ ਨੇ, ਉਹ ਆਪਣੀ ਐਫਰਟਾਂ ਦੇ ਵਿੱਚ ਲੱਗੇ ਹੋਏ ਨੇ।
ਹੂੰ
ਕੋਈ ਦੁਆ ਰਾਹੀਂ, ਕੋਈ ਕੰਮ ਰਾਹੀਂ, ਡਾਕਟਰ ਆਪਣੀ ਐਫਰਟ ਰਾਹੀਂ।
ਹੂੰ
ਹਰ ਬੰਦਾ ਇਹੀ ਕੋਸ਼ਿਸ਼ ਕਰ ਰਿਹਾ ਕਿ ਰਾਜਵੀਰ ਜਵੰਦਾ ਜਲਦੀ ਤੋਂ ਜਲਦੀ ਸਿਹਤਯਾਬ ਹੋ ਜਾਵੇ
ਸਿਹਤਯਾਬ ਹੋ ਜਾਣ ਤੇ ਆਪਣੀ ਫੈਮਿਲੀ ਵਿੱਚ ਆਉਣ।
ਸਿਹਤਯਾਬ ਹੋ ਜਾਣ, ਬਿਲਕੁਲ।
ਤੇ ਆਪਣੀ ਫੈਮਿਲੀ ਦੇ ਵਿੱਚ ਆ ਜਾਵੇ, ਆਪਣੇ ਵਿਊਵਰਸ ਦੇ ਵਿੱਚ ਆ ਜਾਵੇ ਤੇ ਸਿਹਤਯਾਬ ਹੋ ਕੇ ਉਹਨਾਂ ਨੂੰ ਪਤਾ ਚੱਲੇ ਕਿ ਉਹਨਾਂ ਨੂੰ ਚਾਹਣ ਵਾਲੇ ਲੋਕ ਕਿੰਨੇ ਨੇ।
ਹੂੰ ਕੌਣ ਕੌਣ ਉਹਨਾਂ ਦੇ ਨਾਲ ਸੀ।
ਠੀਕ ਹੈ, ਇਸ ਟਾਈਮ ਜੋ ਪੋਜੀਸ਼ਨ ਚੱਲਦੀ ਪਈ ਹੈ ਰਾਈਟ now, ਪੂਰਾ ਪੰਜਾਬ ਉਹਨਾਂ ਨਾਲ ਮੋਢਾ ਲਾ ਕੇ ਖਲੋਤਾ ਹੋਇਆ। ਆਪਾਂ ਦੇਖਦੇ ਪਏ ਹਾਂ ਕਿ ਹਰ ਬੰਦੇ ਦੇ ਉਹਨਾਂ ਦੇ ਬਾਰੇ 'ਚ।
ਬਿਲਕੁਲ ਐਵੇਂ
ਅੱਛਾ, ਇਹ ਇੱਕ ਚੀਜ਼ ਬੜੀ ਮੈਂ ਦੇਖਦਾ ਪਿਆ, ਰਾਜਵੀਰ ਜਵੰਦਾ ਦੀ ਜਿਹੜੀ ਲਾਈਫ ਹਿਸਟਰੀ ਹੈ ਨਾ, ਉਹ ਬਹੁਤ ਅਮੇਜ਼ਿੰਗ ਹੈ।
ਹੂੰ
ਮਤਲਬ ਕਿ ਉਹ ਕਹਿੰਦੇ ਨੇ ਉਹਨਾਂ ਨੇ ਕਦੀ ਕਿਸੇ ਬੰਦੇ ਨੂੰ ਟੌਂਟ ਜਾਂ ਕੰਟਰੋਵਰਸੀ ਵਰਗੀ ਲਫ਼ਜ਼ ਦੇ ਵਿੱਚੋਂ ਕਦੀ ਆਏ ਹੀ ਨਹੀਂ ਕਿਸੇ ਨਾਲ।
ਆਏ ਨਹੀਂ, ਬਿਲਕੁਲ।
ਠੀਕ ਹੈ, ਨਾ ਉਹ ਕਦੀ ਕਿਸੇ ਦੇ ਖਿਲਾਫ ਉਹਨਾਂ ਨੇ ਗੱਲ ਕੀਤੀ ਹੈ ਤੇ ਨਾ ਹੀ ਉਹ ਆਪਣੇ ਖਿਲਾਫ ਕੋਈ ਗੱਲ ਹੋਣ ਦਿੰਦੇ ਸੀ ਤੇ ਬੜੇ ਮੁਸਬਤ ਜਿਹੇ ਇਨਸਾਨ ਸੀ ਤੇ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਸ਼ੌਕਾਂ ਨੂੰ ਪੂਰਾ ਕਰਦੇ ਸੀ। ਈਵਨ ਕਿ ਕਿਸੇ ਨੂੰ ਵੇਖਣ ਤੇ ਉਹ ਆਪਣੀ ਜ਼ਿੰਦਗੀ ਨੂੰ ਜ਼ਿਆਦਾ ਇੰਜੋਏ ਕਰਨ ਤੇ ਜਿਹੜਾ ਉਹ ਫੋਕਸ ਕਰਦੇ ਸੀ।
ਬਿਲਕੁਲ।
ਬਾਈਕ ਰਾਈਡਿੰਗ ਇੱਕ ਉਹਨਾਂ ਦਾ ਸ਼ੌਕ ਸੀ
ਸ਼ੌਕ ਸੀ।
ਹੂੰ
ਕਿ ਹੀਲਿੰਗ ਏਰੀਆਜ਼ ਦੇ ਵਿੱਚ ਜਾ ਕੇ ਉਹ ਬਾਈਕ ਰਾਈਡਿੰਗ ਕਰਨੀ ਉਹਨਾਂ ਨੇ। ਹਰ ਬੰਦੇ ਦਾ ਹੁੰਦਾ ਹੈ, ਅਸੀਂ ਵੀ ਕਰਦੇ ਰਹੇ ਹਾਂ ਟਾਈਮ ਦੇ ਵਿੱਚ ਕਿ ਜਦੋਂ ਸਾਨੂੰ ਸ਼ੌਕ ਹੁੰਦਾ ਸੀ, ਅਸੀਂ ਵੀ ਇਹ ਨਾਰਥਰਨ ਏਰੀਆਜ਼ 'ਤੇ ਬਾਈਕ 'ਤੇ ਜਾਂਦੇ ਰਹੇ ਹਾਂ, ਲੇਕਿਨ ਹਮੇਸ਼ਾ ਬਾਈਕ ਦੇ ਸਫ਼ਰ ਨੂੰ ਜਿਹੜਾ ਨਾ ਜ਼ਿਆਦਾ ਡੇਂਜਰਸ ਨੂੰ ਲਿਆ ਗਿਆ ਕਿਉਂਕਿ ਸੇਫਟੀ ਸਿਕਿਉਰ ਨਹੀਂ ਹੁੰਦਾ ਇਹਦੇ ਵਿੱਚ।
ਹਰ ਹਰ ਡ੍ਰੀਮ ਹੁੰਦਾ। ਹੂੰ ਹੂੰ
ਟੂ ਵਹੀਕਲ ਕੋਈ ਵੀ ਅਗਰ ਜਿਹੜੀ ਉਹਨੂੰ ਸਵਾਰੀ ਬੋਲਦੇ ਆ ਨਾ ਆਪਾਂ, ਉਹ ਮੋਸਟਲੀ ਸੇਫ ਨਹੀਂ ਕਲਾਈ ਜਾਂਦੀ।
ਹੂੰ ਬਿਲਕੁਲ।
ਠੀਕ ਹੈ, ਉਹਦੇ ਵਿੱਚ ਤੁਸੀਂ ਇੰਨਾ ਸੇਫ ਨਹੀਂ ਹੁੰਦੇ, ਹੋ ਜਾਂਦੇ ਨੇ ਇਹੋ ਜਿਹੀ ਜਗ੍ਹਾ 'ਤੇ ਹਾਦਸਾ ਹੋ ਜਾਂਦੇ ਨੇ। ਲੇਕਿਨ ਇਹ ਹਾਦਸਾ ਜਿਹੜਾ ਹੋਇਆ ਨਾ, ਇਹ ਕਹਿੰਦੇ ਨੇ ਕਿ ਉਹ ਬਾਈਕ 'ਤੇ ਜਾ ਰਹੇ ਸੀ ਤੇ ਅੱਗੇ ਪਿੱਛੋਂ ਪਸ਼ੂ ਆ ਗਿਆ, ਕੋਈ ਆਪਣਾ ਬੇਲ ਕਾਓ ਆ ਗਈ ਜਾਂ ਕੋਈ ਇਸ ਤਰ੍ਹਾਂ ਦੀ ਚੀਜ਼ ਸੀ ਜਿਹੜੀ ਉਹਨਾਂ ਦੇ ਅੱਗੇ ਆ ਗਈ ਤੇ ਜਿਹਦੇ ਵਿੱਚ ਉਹ ਟਕਰਾਏ ਨੇ ਤੇ ਉਹ ਐਕਸੀਡੈਂਟ ਹੋ ਗਿਆ।
ਹੂੰ ਪਸ਼ੂ ਆ ਗਿਆ, ਬਿਲਕੁਲ। ਔਰ ਹਾਂ, ਸੰਡਾ ਟਾਈਪ ਆ ਗਿਆ। ਹੂੰ ਚਲੋ, ਅੱਜ ਜਿਹੜੀ ਆਪਾਂ ਵੀਡੀਓ ਲੈ ਕੇ ਆਏ, ਇਹਦੇ ਵਿੱਚ ਉਹਨਾਂ ਦੀ ਪੂਰੀ ਬਾਇਓਗ੍ਰਾਫੀ ਦੱਸਣਗੇ।
ਅੱਛਾ, ਅੱਜ ਇਹੀ ਮੈਂ ਉਹਨਾਂ ਨੂੰ ਦੱਸਣ ਲੱਗਾ ਸੀ ਕਿ ਅੱਜ ਆਪਾਂ ਜਾਣਨ ਲੱਗੇ ਆ ਰਾਜਵੀਰ ਜਵੰਦਾ ਦੀ ਬਾਇਓਗ੍ਰਾਫੀ
ਬਾਇਓਗ੍ਰਾਫੀ।
ਹਾਂ, ਕਿਵੇਂ ਸਟਾਰ ਬਣੇ ਨੇ।
ਕਿ ਉਹ ਰੀਅਲ 'ਚ ਕੀ ਹੁੰਦੇ ਸੀ ਤੇ ਕਿਵੇਂ ਸਟਾਰ ਤੇ ਕਿਵੇਂ ਉਹ ਆਪਣਾ ਇਹ ਸਿੰਗਿੰਗ ਦੀ ਲਾਈਨ ਦੇ ਵਿੱਚ ਆਏ।
ਹਾਂ, ਬਿਲਕੁਲ।
ਪਹਿਲੇ ਵੀਡੀਓ ਆਪਾਂ ਵੇਖਦੇ ਹਾਂ, ਫਿਰ ਇਹਦੇ ਤੇ ਵਿਚਾਰ ਕਰਦੇ ਹਾਂ ਸਾਂਝੇ।
ਲਓ।
ਤੁਸੀਂ ਜਾਣਦੇ ਹੋ, ਇਸ ਵੇਲੇ ਪੰਜਾਬੀ ਸਿੰਗਰ ਰਾਜਵੀਰ ਜਵੰਦਾ ਹਸਪਤਾਲ ਦੇ ਵਿੱਚ ਪਿਆ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ।
ਹੂੰ
ਦੋ ਥਾਂ ਤੋਂ ਉਹਨਾਂ ਦੀ ਰੀੜ੍ਹ ਦੀ ਹੱਡੀ ਟੁੱਟ ਚੁੱਕੀ ਆ, ਉਹਨਾਂ ਦਾ ਬ੍ਰੇਨ ਆ ਜਿਹੜਾ ਬਿਲਕੁਲ ਡੈੱਡ ਹੋ ਗਿਆ ਹੈ। ਸ਼ਿਮਲੇ ਨੂੰ ਜਦੋਂ ਰਾਜਵੀਰ ਜਵੰਦਾ ਜਾ ਰਿਹਾ ਸੀ ਤਾਂ ਰਸਤੇ ਦੇ ਵਿੱਚ ਉਹਨਾਂ ਦੇ ਮੋਟਰਸਾਈਕਲ ਅੱਗੇ ਪਸ਼ੂ ਆ ਗਏ,
ਯਾਰ, ਉਹਨਾਂ ਦੀ ਲਾਸਟ ਵੀਡੀਓ।
ਹੂੰ ਅੱਛਾ, ਮੋਸਟਲੀ ਇਹੀ ਵੀਡੀਓ ਉਹਨਾਂ ਦੀ ਦਿਖਾਈ ਜਾ ਰਹੀ ਹੈ ਬਾਈਕ ਰਾਈਡਿੰਗ ਦੀ।
ਜਿਹਦੇ ਕਰਕੇ ਰਾਜਵੀਰ ਜਵੰਦਾ ਦਾ ਐਕਸੀਡੈਂਟ ਹੋ ਗਿਆ। ਜਦੋਂ ਰਾਜਵੀਰ ਜਵੰਦਾ ਨੂੰ ਹਸਪਤਾਲ ਪਹੁੰਚਾ ਰਹੇ ਸੀ ਤਾਂ ਉਹਨਾਂ ਨੂੰ ਇੱਕ ਦੌਰਾ ਵੀ ਪਿਆ, ਜਿਹਦੇ
ਮੈਨੂੰ ਲੱਗਦਾ ਸੀਸੀਟੀਵੀ ਫੁਟੇਜ ਵਗੈਰਾ ਕੋਈ ਲਈ ਹੋਈ ਹੈ, ਕੀ ਹੈ ਸੀ?
ਮੇਬੀ ਫੁਟੇਜ ਤੋਂ ਲਈ ਹੋਈ, ਜਿਵੇਂ ਉਹ ਕਾਰਨਰ ਤੋਂ ਲਈ ਜਾ ਰਹੀ ਨਾ, ਉਹੀ ਲੱਗ ਰਹੀ ਹੈ।
ਕਰਕੇ ਉਹਨਾਂ ਦੀ ਹਾਲਤ ਜਿਹੜੀ ਬਹੁਤ ਜ਼ਿਆਦਾ ਨਾਜ਼ੁਕ ਦੱਸੀ ਜਾ ਰਹੀ ਆ। ਦੋਸਤੋ, ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਰਾਜਵੀਰ ਜਵੰਦਾ ਕਿਵੇਂ ਕਾਮਯਾਬ ਹੋਇਆ, ਉਹਨਾਂ ਦੇ ਪਰਿਵਾਰ ਵਿੱਚ ਕੌਣ ਕੌਣ ਆ ਤੇ ਕਿੱਥੋਂ ਤੱਕ ਉਹਨਾਂ ਨੇ ਪੜ੍ਹਾਈ ਕੀਤੀ ਆ, ਉਹਨਾਂ ਦਾ ਲਾਈਫ ਸਟਾਈਲ ਕੀ ਆ ਤੇ ਕਿਵੇਂ ਉਹ ਪੁਲਿਸ ਦੇ ਵਿੱਚ ਭਰਤੀ ਹੋਏ ਤੇ ਉਹਨਾਂ ਦੇ ਫਾਦਰ ਸਾਹਿਬ, ਮਦਰ ਸਾਹਿਬ ਕੀ ਕਰਦੇ ਨੇ ਤੇ ਉਹਨਾਂ ਦਾ ਵਿਆਹ ਕਿਵੇਂ ਹੋਇਆ।
ਅੱਛਾ, ਪੁਲਿਸ ਦੇ ਵਿੱਚ ਭਰਤੀ ਹੋਏ।
ਰਾਜਵੀਰ ਜਵੰਦਾ ਦੀ ਪਛਾਣ ਜਿਹੜੀ ਸ਼ਾਨਦਾਰ ਗਾਣੇ ਵਜੋਂ ਬਣੀ, ਜਿਹੜਾ ਦੋ ਹਜ਼ਾਰ ਸੋਲਾਂ ਦੇ ਵਿੱਚ ਰਿਲੀਜ਼ ਹੋਇਆ ਸੀ।
ਸ਼ਾਨਦਾਰ ਗਾਣਾ
ਉਸ ਤੋਂ ਪਹਿਲਾਂ ਰਾਜਵੀਰ ਜਵੰਦਾ ਜਿਹੜੇ ਆਪਣੀ ਪੜ੍ਹਾਈ ਕਰ ਰਿਹਾ ਸੀਗਾ ਪਟਿਆਲਾ ਯੂਨੀਵਰਸਿਟੀ ਦੇ ਵਿੱਚ, ਉੱਥੇ ਹੀ ਰਾਜਵੀਰ ਜਵੰਦੇ ਦੇ ਨਾਲ ਕਨਵਰ ਗਰੇਵਾਲ ਤੇ ਕੁਲਵਿੰਦਰ ਬਿੱਲਾ ਪੜ੍ਹਦੇ ਸੀ। ਇਹ ਦੋਵੇਂ ਕਲਾਕਾਰ
ਹੈ ਕਵਿੰਦਰ ਬਿੱਲਾ।
ਕੁਲਵਿੰਦਰ ਬਿੱਲਾ,
ਰਾਜਵੀਰ ਜਵੰਦੇ ਦੇ ਸੀਨੀਅਰ ਕਲਾਕਾਰ ਸੀ, ਪਰ ਇਹ ਤਿੰਨੋਂ ਹੀ ਜਿਹੜੇ ਇਕੱਠੇ ਮਿਊਜ਼ਿਕ ਸਿੱਖਦੇ ਸੀਗੇ। ਦੋਸਤੋ, ਗੱਲ ਕਰੀਏ ਰਾਜਵੀਰ ਜਵੰਦੇ ਦੇ ਪਰਿਵਾਰ ਦੀ ਤਾਂ ਉਹਨਾਂ ਦੇ ਪਿਤਾ ਕਰਮ ਸਿੰਘ ਪੰਜਾਬ ਪੁਲਿਸ ਦੇ ਵਿੱਚ ਨੌਕਰੀ ਕਰਦੇ ਸੀ, ਜਿਨ੍ਹਾਂ ਦੀ ਦੋ ਹਜ਼ਾਰ ਇੱਕੀ ਦੇ ਵਿੱਚ ਡੈਥ ਹੋ ਗਈ ਸੀ, ਤੇ ਉਹਨਾਂ ਦੀ ਮਾਤਾ ਦਾ ਨਾਮ ਜਿਹੜਾ ਕਰਮਜੀਤ ਕੌਰ ਆ।
ਅੱਛਾ, ਉਹਨਾਂ ਦੇ ਫਾਦਰ ਪੁਲਿਸ 'ਚ ਸੀਗੇ।
ਰਾਜਵੀਰ ਜਵੰਦਾ ਹਮੇਸ਼ਾ ਗਾਇਕੀ ਵੱਲ ਜਾਣਾ ਚਾਹੁੰਦਾ ਸੀਗਾ, ਪਰ ਉਹਨਾਂ ਦੇ ਦਾਦਾ ਕਹਿੰਦੇ ਸੀ ਵੀ ਆਹ ਗਾਇਕੀ ਦੇ ਵਿੱਚ ਕੁਝ ਨਹੀਂ ਰੱਖਿਆ, ਤੂੰ ਆਪਣਾ ਜਿਹੜਾ ਪੰਜਾਬ ਪੁਲਿਸ ਦੀ ਤਿਆਰੀ ਕਰ, ਸਰਕਾਰੀ ਨੌਕਰੀ ਲੱਗ ਜਾਏਗਾ ਤਾਂ ਜ਼ਿੰਦਗੀ ਵਿੱਚ ਤੇਰਾ ਕੁਝ ਬਣ ਜਾਊਗਾ।
ਅੱਛਾ, ਉਹਨਾਂ ਦੇ ਦਾਦਾ ਦੇ ਕਹਿਣ
ਫਿਰ ਰਾਜਵੀਰ ਜਵੰਦਾ ਨੇ ਜਿਹੜੀ ਸਰਕਾਰੀ ਨੌਕਰੀ ਦੀ ਤਿਆਰੀ ਕੀਤੀ ਤੇ ਉਹਨਾਂ ਨੂੰ ਪੁਲਿਸ ਦੇ ਵਿੱਚ ਜੌਬ ਵੀ ਮਿਲ ਗਈ। ਰਾਜਵੀਰ ਜਵੰਦਾ ਨੂੰ ਪੁਲਿਸ ਦੀ ਨੌਕਰੀ ਮਿਲੀ। ਦੂਜੇ ਪਾਸੇ ਕੁਲਵਿੰਦਰ ਬਿੱਲਾ ਤੇ ਕਨਵਰ ਗਰੇਵਾਲ ਗਾਇਕੀ ਦੇ ਵਿੱਚ ਪੂਰੀ ਤਰ੍ਹਾਂ ਹਿੱਟ ਹੋ ਗਏ। ਰਾਜਵੀਰ ਜਵੰਦਾ ਨੂੰ ਇਸ ਗੱਲ ਦਾ ਅਫਸੋਸ ਹੋਇਆ ਵੀ ਮੈਂ ਵੀ ਇਕੱਠਿਆਂ ਤਿਆਰੀ ਕਰਦਾ ਸੀ, ਪਰ ਮੈਂ ਜਿਹੜਾ ਪਿੱਛੇ ਰਹਿ ਗਿਆ ਤੇ ਮੈਂ ਪੰਜਾਬ ਪੁਲਿਸ ਵੱਲ ਆ ਗਿਆ।
ਕਿ ਅਸੀਂ ਇਕੱਠੇ ਇੱਕ ਗਰੁੱਪ ਹੁੰਦਾ ਸੀ ਨਾ।
ਉਸੇ ਵੇਲੇ ਜਿਹੜਾ ਪੰਜਾਬ ਪੁਲਿਸ ਨੂੰ ਛੱਡ ਰਾਜਵੀਰ ਜਵੰਦਾ ਨੇ ਗਾਇਕੀ ਦੀ ਤਿਆਰੀ ਸ਼ੁਰੂ ਕੀਤੀ। ਗਾਇਕੀ ਦੇ ਵਿੱਚ ਦੁਬਾਰੇ ਰਾਜਵੀਰ ਜਵੰਦਾ ਨੇ ਗਾਣੇ ਕੀਤੇ, ਜਿੱਥੇ ਉਹਨਾਂ ਦਾ ਦੋ ਹਜ਼ਾਰ ਸੋਲਾਂ ਦੇ ਵਿੱਚ ਪਹਿਲਾ ਗਾਣਾ ਸ਼ਾਨਦਾਰ ਬੜਾ ਹਿੱਟ ਹੋਇਆ। ਤੇ ਉਦੋਂ ਬਾਅਦ ਜਸਵੀਰਪਾਲ ਜੋ ਜਸ ਰੈਕਡ ਦੇ ਮਾਲਕ ਨੇ, ਉਹਨਾਂ ਦੇ ਨਾਲ ਮਿਲ ਕੇ ਰਾਜਵੀਰ ਜਵੰਦਾ ਨੇ ਬਹੁਤ ਜ਼ਿਆਦਾ ਹਿੱਟ ਗਾਣੇ ਦਿੱਤੇ।
ਸ਼ਾਨਦਾਰ,
ਫਿਰ ਰਾਜਵੀਰ ਜਵੰਦਾ ਪੰਜਾਬੀ ਫਿਲਮਾਂ ਦੇ ਵਿੱਚ ਆਇਆ। ਸੂਬੇਦਾਰ ਜੋਗਿੰਦਰ ਸਿੰਘ, ਗਿੱਪੀ ਗਰੇਵਾਲ ਦੇ ਨਾਲ ਉਹਨਾਂ ਦੀ ਪਹਿਲੀ ਫਿਲਮ ਸੀ। ਉਸ ਤੋਂ ਬਾਅਦ ਜਿੰਦ ਜਾਨ ਤੇ ਮਿੰਦੋ ਤਹਿਸੀਲਦਾਰਨੀ, ਇਹ ਫਿਲਮਾਂ ਜਿਹੜੀਆਂ ਰਾਜਵੀਰ ਜਵੰਦੇ ਨੇ ਪੰਜਾਬੀ ਇੰਡਸਟਰੀ ਦੇ ਵਿੱਚ ਕੀਤੀਆਂ।
ਹਿੰਦੂ ਤਹਿਸੀਲਦਾਰ ਨੇ।
ਤੇ ਰਾਜਵੀਰ ਜਵੰਦਾ ਦੇ ਪਿੰਡ ਦੀ ਗੱਲ ਕਰੀਏ, ਉਹਨਾਂ ਦੇ ਪਿੰਡ ਦਾ ਨਾਮ ਪੌਣਾ ਹੈਗਾ, ਜਿਹੜਾ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਪੈਂਦਾ ਤੇ ਜਗਰਾਉਂ ਦੇ ਬਿਲਕੁਲ ਲਾਗੇ ਆ। ਉਹਨਾਂ ਦਾ ਜਿਹੜਾ ਜਨਮ ਹੈ ਉਹ ਜੱਟ ਸਿੱਖ ਫੈਮਿਲੀ ਦੇ ਵਿੱਚ ਹੋਇਆ। ਰਾਜਵੀਰ ਜਵੰਦਾ ਦਾ ਕੱਦ ਹੈ ਜਿਹੜਾ ਪੰਜ ਫੁੱਟ ਦਸ ਇੰਚ ਹੈ ਤੇ ਉਹ ਬਹੁਤ ਹੀ ਜ਼ਿਆਦਾ ਨਿੱਘੇ ਸੁਭਾਅ ਦੇ ਮਾਲਕ ਨੇ।
ਕਿਆ ਬਾਤ।
ਰਾਜਵੀਰ ਜਵੰਦਾ ਦੀ ਮੈਰਿਜ ਹੋਈ ਆ ਤੇ ਪਰ ਉਹਨਾਂ ਨੇ ਕਦੇ ਵੀ ਸੋਸ਼ਲ ਮੀਡੀਆ ਤੇ ਇਸ ਗੱਲ ਦਾ ਜ਼ਿਕਰ ਨਹੀਂ ਕੀਤਾ ਤੇ ਵਾਈਫ ਦੇ ਨਾਲ ਪਰਿਵਾਰ ਦੇ ਵਿੱਚ ਪੂਰੀ ਤਰ੍ਹਾਂ ਖੁਸ਼ ਰਹਿੰਦੇ ਨੇ। ਰਾਜਵੀਰ ਜਵੰਦਾ ਦਾ ਜਦੋਂ ਵੀ ਫਰੀ ਟਾਈਮ ਹੁੰਦਾ ਤਾਂ ਉਹ ਆਪਣੇ ਯਾਰਾਂ ਦੋਸਤਾਂ ਦੇ ਨਾਲ ਘੁੰਮਣ ਚਲੇ ਜਾਂਦੇ ਨੇ ਜਾਂ ਫਿਰ ਉਹ ਅਖਾੜਿਆਂ ਦੇ ਵਿੱਚ ਬਹੁਤ ਜ਼ਿਆਦਾ ਬਿਜ਼ੀ ਹੁੰਦੇ ਨੇ। ਰਾਜਵੀਰ ਜਵੰਦੇ ਦੀ ਇੱਕ ਦਿਲੀ ਤਮੰਨਾ ਵੀ ਜੇਕਰ ਮੈਂ ਕਿਸੇ ਦੇ ਕਿਸੇ ਮੁੰਡੇ ਦੇ ਵਿਆਹ ਦੇ ਵਿੱਚ ਖਾੜਾ ਲਾਇਆ ਤਾਂ ਉਸਦੇ ਪੁੱਤ ਦੇ ਵਿਆਹ ਦੇ ਵਿੱਚ ਵੀ ਮੈਂ ਹੀ ਖਾੜਾ ਲਾਵਾਂ, ਮੈਨੂੰ ਮੈਂ ਇਸ ਗੱਲ ਤੇ ਮਾਣ ਕਰੂੰਗਾ।
ਹੂੰ।
ਤਾਂ ਦੋਸਤੋ, ਇਹ ਰਾਜਵੀਰ ਜਵੰਦੇ ਦੀ ਜਿਹੜੀ ਦਿਲੀ ਇੱਛਾ ਹੈਗੀ। ਬਾਕੀ ਰਾਜਵੀਰ ਜਵੰਦਾ ਬਹੁਤ ਹੀ ਨਿੱਘੇ ਸੁਭਾਅ ਦਾ ਤੇ ਬਹੁਤ ਹੀ ਵਧੀਆ ਫਨਕਾਰ ਹੈ। ਕਦੇ ਵੀ ਉਹਨਾਂ ਨੇ ਅਸ਼ਲੀਲ ਗੀਤ ਨਹੀਂ ਗਾਇਆ, ਕਦੇ ਅਸ਼ਲੀਲ ਫਿਲਮ ਨਹੀਂ ਕੀਤੀ, ਕਦੇ ਅਸ਼ਲੀਲ ਵੀਡੀਓ ਨਹੀਂ ਬਣਾਈ, ਤਾਂ ਉਹ ਹਮੇਸ਼ਾ ਹੀ ਕੰਟਰੋਵਰਸੀਆਂ ਤੋਂ ਦੂਰ ਰਹਿੰਦੇ ਨੇਗੇ।
ਅੱਛਾ, ਉਹਨਾਂ ਨੇ ਆਪਣੀ ਗੱਡੀ ਦੇ ਪਿੱਛੇ ਆਪਣੀ ਬਾਈਕ ਜਿਹੜੀ ਉਹ ਰੱਖੀ ਹੁੰਦੀ ਸੀ।
ਇਸ ਵੇਲੇ ਰਾਜਵੀਰ ਜਵੰਦਾ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੇ ਨੇ। ਉਹਨਾਂ ਦਾ ਬਹੁਤ ਹੀ ਜ਼ਿਆਦਾ ਭਿਆਨਕ ਐਕਸੀਡੈਂਟ ਹੋਇਆ ਤੇ ਡਾਕਟਰਾਂ ਨੇ ਜਵਾਬ ਦੇ ਦਿੱਤਾ ਵੀ ਕਹਿ ਦਿੱਤਾ ਵੀ ਜੇ ਰਾਜਵੀਰ ਜਵੰਦਾ ਬਚ ਜਾਵੇ ਤਾਂ ਇਹ ਚਮਤਕਾਰ ਹੀ ਹੋਵੇਗਾ। ਬਾਕੀ ਦੱਸੋ ਤੁਸੀਂ ਵੀ ਸਾਰੇ ਕਮੈਂਟ ਕਰਕੇ, ਅਰਦਾਸ ਕਰੋ ਵੀ ਰਾਜਵੀਰ ਜਵੰਦਾ ਨੂੰ ਜਿਹੜਾ ਕੁਝ ਵੀ ਨਾ ਹੋਵੇ, ਕਿਉਂਕਿ ਉਹਨਾਂ ਦਾ ਹੱਸਦਾ ਵਸਦਾ ਟੱਬਰ ਹੈ ਜਿਹੜਾ। ਬਾਕੀ ਰਾਜਵੀਰ ਜਵੰਦਾ ਆਪ ਵੀ ਇੱਕ ਬਹੁਤ ਵਧੀਆ ਸਿੰਗਰ ਆ।
ਕਦੇ ਵੀ ਕਿਸੇ ਨਾਲ ਲੜਾਈ ਝਗੜਾ, ਕਿਸੇ ਆਮ ਬੰਦੇ ਨਾਲ ਵੀ ਜਿਹੜਾ ਉਹਨਾਂ ਨੇ ਕਦੇ ਲੜਾਈ ਝਗੜਾ ਤੱਕ ਨਹੀਂ।
ਅੱਛਾ।
ਬਾਕੀ ਉਹਨਾਂ ਨੇ ਅਰਦਾਸ ਕਰੋ ਤੇ ਅਰਦਾਸ ਤੇ ਦੁਆ ਹੀ ਤੇ ਕਰ ਸਕਦੇ ਨੇ
ਅੱਛਾ,
ਹੂੰ।
ਲੋਕ, ਅਸੀਂ ਵੀ ਉਹੀ ਕਰ ਸਕਦੇ ਹਾਂ, ਲੋਕ ਵੀ ਇਹੀ ਕਰ ਸਕਦੇ ਨੇ।
ਤੇ ਆ ਆਪਾਂ ਵੇਖੀਏ ਉਹਨਾਂ ਦੀ ਹਿਸਟਰੀ, ਮਤਲਬ ਕਿ ਉਹ ਐ ਇਹ ਆਪਣਾ ਇਕੱਠੇ ਗਰੁੱਪ ਦੇ ਵਿੱਚ ਹੁੰਦੇ ਸੀ ਜਦੋਂ ਮਿਊਜ਼ਿਕ ਸਿੱਖਦੇ ਹੁੰਦੇ ਸੀ
ਅੱਛਾ, ਹਿਸਟਰੀ। ਤਿੰਨ ਬੰਦੇ ਹੁੰਦੇ ਸਨ। ਹਾਂ।
ਹੂੰ।
ਹੂੰ।
ਇਹ ਆਪਣੀ ਯੂਨੀਵਰਸਿਟੀ ਲਾਈਫ ਦੇ ਵਿੱਚ ਜਾਂ ਕਾਲਜ ਲਾਈਫ ਦੇ ਵਿੱਚ।
ਹੂੰ।
ਤੇ ਫਿਰ ਇਹਨਾਂ ਦੇ ਜਿਹੜੇ ਬਾਪੂ ਨੇ ਉਹ ਪੁਲ- ਪੰਜਾਬ ਪੁਲਿਸ ਦੇ ਵਿੱਚ ਹੁੰਦੇ ਸੀ।
ਹਾਂ।
ਤੇ ਪੰਜ ਇਹਨਾਂ ਦੇ ਬਾਪੂ ਦੀ ਜਦੋਂ ਡੈਥ ਹੋ ਗਈ ਤੇ ਉਸ ਤੋਂ ਬਾਅਦ ਇਹਨਾਂ ਨੇ ਪੰਜਾਬ ਪੁਲਿਸ ਜਿਹੜੀ ਹੈ ਜੁਆਇਨ ਕਰ ਲਈ।
ਹੂੰ। ਅੱਛਾ, ਇਹਨਾਂ ਦਾ ਜਿਹੜਾ ਦਾਦਾ ਸੀ ਨਾ, ਉਹਨਾਂ ਨੇ ਦੱਸਿਆ ਕਿ ਉਹਨਾਂ ਨੂੰ ਸ਼ੌਕ ਸੀ ਕਿ ਪੁਲਿਸ ਵਿੱਚ ਜਾਣ, ਲੇਕਿਨ ਇਹ ਜਿਹੜੇ ਇਹ ਸਿੰਗਿੰਗ, ਇਹਨਾਂ ਨੂੰ ਸਿੰਗਿੰਗ ਦਾ ਸ਼ੌਕ ਸੀ।
ਪੁਲਿਸ ਦੇ ਵਿੱਚ ਆਏ, ਲੇਕਿਨ ਇਹਨਾਂ ਨੂੰ ਸਿੰਗਰ ਬਣਨ ਦਾ ਸ਼ੌਕ ਸੀ। ਅੱਛਾ, ਇਹ ਚਲੇ ਵੀ ਗਏ। ਦੇਖੋ ਜੀ, ਉਹਨਾਂ ਨੇ ਆਪਣੇ ਦਾਦੇ ਦੀ ਗੱਲ ਮੰਨੀ।
ਹਾਂ।
ਉਹ ਕਹਿੰਦੇ ਨੇ ਉਹ ਪੰਜਾਬ ਪੁਲਿਸ ਦੇ ਵਿੱਚ ਭਰਤੀ ਵੀ ਹੋ ਗਏ, ਜੌਬ ਵੀ ਕੀਤੀ, ਲੇਕਿਨ ਜਦੋਂ ਉਹਨਾਂ ਨੇ ਵੇਖਿਆ ਨਾ ਉਹਨਾਂ ਦੇ ਨਾਲ ਦੇ ਜਿਹੜੇ ਨੇ, ਜਿਵੇਂ ਬਿੱਲੇ ਨੂੰ ਦਿਖਾਇਆ ਗਿਆ, ਠੀਕ ਹੈ, ਤੇ ਉਹ ਆਪਣਾ ਉਹ ਕਹਿੰਦੇ ਜੀ ਉਹ ਸਕਸੈਸ ਪਾ ਲਈ ਉਹਨਾਂ ਨੇ ਸਿੰਗਿੰਗ ਦੇ ਵਿੱਚ।
ਹਾਂ। ਜੋ ਵੀ ਕੀਤੀ ਕਿ ਉਹ ਉਹ ਸਕਸੈਸਫੁਲ ਹੋ ਗਏ ਨੇ। ਹਾਂ। ਹੂੰ।
ਫਿਰ ਉਹਨਾਂ ਨੇ ਕਿਹਾ ਤੇ ਪੰਜਾਬ ਪੁਲਿਸ ਨੂੰ ਛੱਡ ਕੇ ਤੇ ਦੁਬਾਰਾ ਸਿੰਗਿੰਗ ਦੇ ਵਿੱਚ ਚਲੇ ਗਏ। ਤੇ ਉਸ ਤੋਂ ਬਾਅਦ ਉਹਨਾਂ ਨੇ ਦੇਖੋ ਜੀ ਕਹਿੰਦੇ ਪਹਿਲਾ ਗਾਣਾ ਦੋ ਹਜ਼ਾਰ ਸੋਲਾਂ ਦੇ ਵਿੱਚ ਸ਼ਾਨਦਾਰ ਨਾਮ ਤੋਂ
ਸ਼ਾਨਦਾਰ।
ਸ਼ਾਨਦਾਰ।
ਐ ਗੀਤ ਜਿਹੜਾ ਕਹਿੰਦੀ ਬਹੁਤ ਚੜ੍ਹਾਈ ਹੋਈ ਜਿੰਦੀ, ਠੀਕ ਹੈ।
ਹਾਂ, ਉੱਥੋਂ ਉਹਨਾਂ ਨੂੰ ਫੇਮ ਮਿਲ ਗਈ।
ਉਸ ਤੋਂ ਬਾਅਦ ਕਹਿੰਦੇ ਇਹ ਇਹ ਮੂਵੀਆਂ ਕਰਨ ਲੱਗ ਗਏ।
ਹੂੰ।
ਇਹ ਦਿਲਜੀਤ ਦੋਸਾਂਝ ਦੇ ਨਾਲ ਉਹਨਾਂ ਨੇ ਮੂਵੀ ਕੀਤੀ ਹੋਈ ਹੈ, ਗਿੱਪੀ ਨਾਲ ਕੀਤੀ ਹੋਈ ਹੈ ਤੇ ਮਿੰਦੋ ਤਹਿਸੀਲਦਾਰਨੀ, ਹਾਂ, ਉਹਦੇ ਵਿੱਚ ਵੀ ਉਹ ਕਹਿੰਦੇ ਨੇ ਉਹਨਾਂ ਨੇ
ਗਿੱਪੀ ਨਾਲ ਕੀਤੀ ਹੋਈ ਆ। ਮਿੰਦੋ ਤਹਿਸੀਲਦਾਰਨੀ ਵਿੱਚ ਆਏ ਹੋਏ ਨੇ। ਮਿੰਦੋ ਤਹਿਸੀਲਦਾਰ।
ਉਹ ਮੂਵੀ ਬਹੁਤ ਅੱਛੀ ਹੈ, ਬਹੁਤ ਅੱਛੀ ਮੂਵੀ ਹੈ।
ਅੱਛਾ ਰੋਲ ਅਦਾ ਕੀਤਾ ਹੋਇਆ। ਅੱਛਾ, ਉਹ ਕਹਿੰਦੇ ਸੀ ਉਹਨਾਂ ਦਾ ਇੱਕ ਡ੍ਰੀਮ ਸੀ ਕਿ ਜਿਸ ਬੰਦੇ ਦੇ ਵਿਆਹ ਤੇ ਖਾੜਾ ਮੈਂ ਲਾਇਆ ਹੈ ਨਾ, ਉਹਦੇ
ਹੂੰ। ਉਹਦੇ ਮੁੰਡੇ ਦੇ
ਉਹਦੇ ਪੁੱਤਰ ਦੇ।
ਮੁੰਡੇ ਦੇ ਵਿਆਹ ਤੇ ਵੀ ਖਾੜਾ ਮੈਂ ਹੀ ਲਾਵਾਂ, ਫਿਰ ਮੈਂ ਕਵਾਂ ਕਿ ਹਾਂ ਮੈਂ ਕਾਮਯਾਬ ਹਾਂ।
ਵਿਆਹ ਤੇ ਵੀ ਖਾੜਾ ਮੈਂ ਹੀ ਲਾਵਾਂ। ਹਾਂ, ਮੈਂ ਕੰਮ।
ਹੂੰ।
ਤੇ ਬੜੀ ਵੱਡੀ ਗੱਲ ਹੈ, ਮਤਲਬ ਕਿ ਇੱਕ ਬੰਦੇ ਨੂੰ ਤੁਸੀਂ ਖਾੜਾ ਲਾਉਂਦੇ ਪਏ ਹੋ ਇਹ ਦੋ ਹਜ਼ਾਰ ਦਸ ਦੇ ਵਿੱਚ, ਤੇ ਉਹਦੇ ਮੁੰਡੇ ਦਾ ਵਿਆਹ ਆਏਗਾ ਦੋ ਹਜ਼ਾਰ ਤੀਹ ਦੇ ਵਿੱਚ, ਠੀਕ ਹੈ, ਤੀਹ ਜਾਂ ਬੱਤੀ ਦੇ ਵਿੱਚ, ਤੇ ਉਹ ਕਹਿੰਦੇ ਨੇ ਉਹ ਵੀ ਖਾੜਾ ਜਿਹੜਾ ਨਾ ਉਹ ਮੈਂ ਹੀ ਲਾਵਾਂ, ਤਾਂ ਕਿ ਉਹ ਪਤਾ ਯਾਦਗਾਰ ਹੋਵੇ ਕਿ ਯਾਰ ਇਹਦੇ ਤੇ ਇਹਦੇ ਪਿਓ ਦੇ
ਹਾਂ। ਹਾਂ। ਮੈਂ ਹੀ ਲਾਵਾਂ।
ਹੂੰ ਹੂੰ।
ਵਿਆਹ ਤੇ ਵੀ ਖਾੜਾ ਮੈਂ ਹੀ ਲਾਇਆ ਸੀ।
ਬਿਲਕੁਲ।
ਤੇ ਹਰ ਬੰਦੇ ਦੇ ਆਪਣੇ ਡ੍ਰੀਮ ਹੁੰਦੇ ਨੇ ਛੋਟੇ ਛੋਟੇ, ਤੇ ਉਹਨਾਂ ਦੇ ਉਹ ਡ੍ਰੀਮ ਹੈਗੇ ਸੀ ਬਾਈਕ ਰਾਈਡਿੰਗ ਦਾ।
ਹੂੰ। ਬਿਲਕੁਲ।
ਉਹਦਾ ਕਰਕੇ ਉਹਨਾਂ ਨੂੰ ਕਾਫੀ ਸੱਟ ਲੱਗ ਚੁੱਕੀ ਹੈ, ਰਾਈਟ now ਦੀ ਜੋ ਪੋਜੀਸ਼ਨ ਹੈ।
ਅੱਛਾ ਦੇਖੋ, ਅਗਰ ਦੇਖਿਆ ਜਾਏ ਤਾਂ ਆਪਾਂ ਜਿਹੜੀ ਫੁਟੇਜ ਦੇਖੀ ਉਹਨਾਂ ਦੀ ਬਾਈਕ ਦੀ, ਅੱਛੀ ਖਾਸੀ ਸੇਫਟੀ 'ਚ ਸੀਗੇ, ਮਤਲਬ ਪ੍ਰੋਪਰ ਕਿਟ 'ਚ ਸੀਗੇ ਤੇ ਉਹਨਾਂ ਦੀ
ਹੂੰ।
ਤੇ ਕੋਈ
ਅੱਛਾ, ਉਹਨਾਂ ਦਾ ਜਿਹੜਾ ਕਹਿੰਦੇ ਆ, ਜਿਹੜਾ ਉਹਨਾਂ ਦਾ ਹੈਲਮਟ ਹੈ ਨਾ, ਉਹ ਵੀ ਉਹ ਵੀ ਡੇਢ ਕੇ ਦੋ ਲੱਖ ਦਾ ਖਾਲੀ ਹੈਲਮਟ ਹੈ, ਇੰਨਾ ਮਹਿੰਗਾ ਹੈਲਮਟ ਹੈ।
ਬਾਈਕ ਵੀ ਦਿਖਾਈ ਜਾ ਰਹੀ ਹੈ। ਬਾਈਕ ਵੀ ਇੰਨੀ ਜ਼ਿਆਦਾ ਨੁਕਸਾਨ ਨਹੀਂ।
ਮੈਂ ਮੈਂ ਤੁਹਾਨੂੰ ਇਹ ਗੱਲ ਕਰਦਾ ਪਿਆ, ਉਹਨਾਂ ਦੀ ਬਾਈਕ ਦੱਸੀ ਜਾਂਦੀ ਪਈ ਹੈ ਸੱਤ ਅੱਠ ਲੱਖ ਰੁਪਏ ਦੀ ਉਹਨਾਂ ਨੇ ਬਾਈਕ ਪਰਚੇਸ ਕੀਤੀ ਹੋਈ ਹੈ।
ਹਾਂ।
ਕਿ ਜਿਹੜਾ ਬੰਦਾ ਇਸ ਤਰ੍ਹਾਂ ਦੀ ਚੀਜ਼ ਕਰਦਾ ਉਹ ਸਭ ਤੋਂ ਪਹਿਲੇ ਆਪਣੇ ਆਪ ਨੂੰ ਸਿਕਿਉਰ ਰੱਖਦਾ,
ਸਿਕਿਉਰ ਰੱਖਦਾ,
ਬਿਲਕੁਲ।
ਸੇਫਟੀ ਤੇ ਸਿਕਿਉਰ ਜ਼ਰੂਰੀ ਹੁੰਦਾ।
ਕਿਉਂਕਿ ਬਾਈਕ ਦਾ ਵਜ਼ਨ ਬਹੁਤ ਹੁੰਦਾ।
ਤੇ ਆਪਾਂ ਉਹਨਾਂ ਦੀ ਵੀਡੀਓ ਵੀ ਦੇਖਦੇ ਪਏ ਹਾਂ, ਉਹ ਵੀਡੀਓ ਜਿਹੜੀ ਉਹਨਾਂ ਦੀ ਆਉਂਦੀ ਪਈ ਹੈ ਸੀਸੀਟੀਵੀ ਦੇ ਥਰੂ, ਉਹ ਪੂਰੀ ਕਿੱਟ ਦੇ ਵਿੱਚ ਨੇ, ਉਹਨਾਂ ਨੇ
ਫੁੱਲ ਕਿੱਟ ਉਹਨਾਂ ਨੇ ਲਾਈ ਹੋਈ ਹੈ।
ਪੂਰੀ ਕਿੱਟ ਦੇ ਵਿੱਚ।
ਹੈਲਮਟ ਆਪਣੀ ਪੂਰੀ ਕਿੱਟ ਕੀਤੀ ਹੋਈ ਹੈ।
ਹੂੰ।
ਅੱਛਾ, ਉਸ ਤੋਂ ਬਾਅਦ ਉਹਨਾਂ ਦੀ ਬਾਈਕ ਵੀ ਦਿਖਾਈ, ਉਹਨੂੰ ਵੀ ਕੋਈ ਇੰਨੀ ਜ਼ਿਆਦਾ ਦੇਖਿਆ ਨਹੀਂ ਗਿਆ ਕਿ ਬਹੁਤ ਜ਼ਿਆਦਾ ਸੱਟ ਲੱਗੀ, ਲੇਕਿਨ ਦੇਖ ਲਓ ਉਹਨਾਂ ਨੂੰ ਖੁਦ ਨੂੰ।
ਅਰਫਾਨ ਭਾਈ, ਇਹ ਇਹ ਆਪਣਾ ਮਨੀ ਭਾਈ, ਇਹਨਾਂ ਦੀਆਂ ਜਿਹੜੀਆਂ ਕਿੱਟਾਂ ਹੁੰਦੀਆਂ ਨੇ ਨਾ, ਇਹ ਜਿਹੜੀ ਸ਼ੂਟਿੰਗ ਪਹਿਨੀ ਹੁੰਦੀ ਹੈ ਉਹ ਪ੍ਰੋਪਰ ਜਿਹੜੀ ਹੈ ਨਾ ਉਹ ਸੇਫਟੀ ਹੁੰਦੀ ਹੈ।
ਹੂੰ। ਪ੍ਰੋਪਰ ਹੁੰਦੀ ਹੈ। ਹੂੰ।
ਹੂੰ।
ਅਗਰ ਤੁਸੀਂ ਤੁਹਾਡਾ ਐਕਸੀਡੈਂਟ ਹੋ ਵੀ ਜਾਂਦਾ ਨਾ, ਤੇ ਉਹ ਕਿੱਟ ਐਸੀ ਹੁੰਦੀ ਹੈ ਜਿਹੜੀ ਤੁਹਾਨੂੰ ਸੇਫ ਤੇ ਸਿਕਿਉਰ ਰੱਖਦੀ ਹੈ।
ਹੂੰ।
ਲੇਕਿਨ ਇਹ ਦੇਖੋ ਜੀ, ਜਿਹੜੀ ਸੱਟ ਨਸੀਬਾਂ ਦੇ ਵਿੱਚ ਹੈ ਨਾ, ਉਹ ਲੱਗਣੀ ਲੱਗਣੀ ਹੈ।
ਨਸੀਬਾਂ ਦੀ ਉਹ ਲੱਗ ਕੇ ਰਹਿਣੀ ਹੈ, ਜਿੰਨੀ ਮਰਜ਼ੀ ਸੇਫਟੀ ਤੁਸੀਂ ਪਾ ਲਓ।
ਬੰਦਾ ਜਿੰਨੀ ਮਰਜ਼ੀ ਸੇਫਟੀ ਸਿਕਿਉਰਿਟੀ ਜਿੰਨੀ ਮਰਜ਼ੀ ਕਰ ਲਵੇ,
ਬਿਲਕੁਲ ਐਵੇਂ ਹੀ ਹੈ।
ਹੂੰ।
ਇਹ ਸੱਟ ਇਹਨਾਂ ਦੇ ਨਸੀਬਾਂ ਦੇ ਵਿੱਚ ਸੀ, ਇਹ ਔਖਾ ਟਾਈਮ ਇਹਨਾਂ ਨੇ ਵੇਖਣਾ ਸੀ, ਠੀਕ ਹੈ।
ਵੇਖਣਾ ਹੀ ਵੇਖਣਾ।
ਇਹ ਔਖਾ ਔਖਾ ਟਾਈਮ ਇਹਨਾਂ ਤੇ ਆਇਆ ਹੋਇਆ ਤੇ ਰੱਬ ਦੇ ਅੱਗੇ ਅਰਦਾਸ ਹੈ ਕਿ ਇਹਨਾਂ ਦਾ ਔਖਾ ਟਾਈਮ ਜਲਦੀ ਖਤਮ ਹੋਵੇ ਤੇ ਇਹ ਸਿਹਤਯਾਬ ਹੋਣ ਤੇ ਲੋਕਾਂ ਦੇ ਸਾਹਮਣੇ ਆਉਣ, ਤਾਂ ਕਿ ਉਹਨਾਂ ਨੂੰ ਆਪਣੇ ਵਿਊਵਰਸ ਦੀ ਤੇ ਆਪਣੇ ਚਾਹਣ ਵਾਲਿਆਂ ਦੇ ਲੋਕਾਂ ਦੀ ਸਮਝ ਆਏ ਕਿ ਲੋਕਾਂ ਨੇ ਜਦੋਂ ਇਹ ਔਖੇ ਟਾਈਮ ਦੇ ਵਿੱਚ ਹੈਗੇ ਸੀ ਤੇ ਲੋਕਾਂ ਨੇ ਕਿੰਨਾ ਪਿਆਰ ਮੁਹੱਬਤ ਇਹਨਾਂ ਦੇ ਨਾਲ ਵਿਖਾਇਆ।
ਹੂੰ। ਹੂੰ। ਬਿਲਕੁਲ। ਕਿੰਨਾ ਪਿਆਰ ਮੁਹੱਬਤ, ਬਿਲਕੁਲ।
ਲੋ ਜੀ, ਇਸੀ ਵਿਚਾਰ ਸਾਡੇ ਇਸ ਵੀਡੀਓ ਦੇ ਬਾਰੇ, ਅਸੀਂ ਇਹਨਾਂ ਦੀ ਹਿਸਟਰੀ ਦੇ ਜਾਣੀ ਤੇ ਕਿਹੜੇ ਕਿਹੜੇ ਵਿਊਵਰਸ ਨੂੰ ਹਿਸਟਰੀ ਸਾਡੇ ਨਾਲ ਪਤਾ ਚੱਲੀ ਹੈ, ਸਾਨੂੰ ਕਮੈਂਟ ਰਾਹੀਂ ਜ਼ਰੂਰ ਦੱਸੇ। ਮਿਲਦੇ ਹਾਂ ਤੁਹਾਨੂੰ ਨਵੀਂ ਵੀਡੀਓ ਦੇ ਵਿੱਚ, ਰੱਖੋ ਬਹੁਤ ਜ਼ਿਆਦਾ ਖਿਆਲ, ਰੱਬ ਰਾਖਾ।
ਰੱਬ ਰਾਖਾ।